ਮਾਈਗ੍ਰੇਨ ਵਾਲੀ, ਮਾਈਗ੍ਰੇਨ ਸਿਰ ਦਰਦ।
ਹਾਂਜੀ, ਮਾਈਗ੍ਰੇਨ ਵਾਲੀ ਦੇ ਦਿਓ।
7-8 ਸਾਲ ਹੋ ਗਏ।
ਕਿੰਨੇ ਕੁ ਦਿਨ ਰਹਿੰਦਾ?
ਬਸ ਰਹਿੰਦਾ ਤਾਂ ਇੱਕ ਦਿਨ ਹੀ ਹੈ ਜੀ। ਆਏ ਨਹੀਂ ਪਤਾ 8 ਦਿਨਾਂ ਬਾਅਦ ਹੋ ਜਾਏ, ਆਏ ਨਹੀਂ ਪਤਾ 4 ਦਿਨਾਂ ਬਾਅਦ ਹੋ ਜਾਏ।
ਅੱਛਾ, ਕਿੰਨਾ ਸਿਰ ਦੁਖਦਾ, ਕਿੱਥੋਂ ਕਿੱਥੋਂ?
ਬਹੁਤ ਜ਼ਿਆਦਾ ਇੱਕ ਵਾਰ ਦੋ ਦਿਨ।
ਅੱਛਾ, ਇਹਦਾ ਢੱਕਣ ਖੋਲੋ ਔਰ ਇਹਨੂੰ ਚੰਗੀ ਤਰ੍ਹਾਂ ਸੁੰਘੋ, ਉਂਗਲ ਨਾਲ ਲਬੇੜਿਓ ਕੁਛ ਨਾ, ਬਸ ਆਈਂ ਨੱਕ ਲਾ ਲਓ ਨਾਲ ਇਹਦੇ।
ਡੈਡੀ ਦਾ ਨਾਮ?
ਨੱਕ ਜਮਾ
ਸੁੰਘ ਲਓ, ਸੁੰਘ ਲਓ ਭਾਈ, ਸੁੰਘ ਲਓ, ਗਾਂ ਨੂੰ ਸੁੰਘ ਲਓ।
ਅੱਛਾ, ਡੈਡੀ ਦਾ ਤੁਹਾਡੀ ਕੀ ਲੱਗਦੀ ਹੈ?
ਨੱਕ ਨਾਲ ਲਾਓ, ਅੰਦਰ ਨੂੰ ਖਿੱਚੋ।
ਉਹਨੇ ਤਾਂ ਸੁੰਘ ਲਓ, ਬਾਹਰ ਢੱਕਣ ਲਾ ਰਹੇ ਉਹਦਾ।
ਮਾਸੀ। ਮਾਸੀ।
ਢੱਕਣ ਲਾ ਰਹੇ ਦਾ ਢੱਕਣ ਬੰਦ ਕਰ ਦੋ।
ਕਿੱਥੋਂ ਆਏ ਹੋ? ਫਗਵਾੜੇ ਤੋਂ?
ਇਹ ਕਿੰਨੀ ਵਾਰੀ ਦੇਣੀ ਹੈ?
ਫਗਵਾੜੇ। ਦੋ ਵਾਰੀ ਬਸ।
ਠੀਕ ਹੈ, ਰੋਜ਼।
ਆਥਣ ਸਵੇਰ ਦਿਨ ਚ ਦੋ ਵਾਰੀ। ਸੁਰਿੰਦਰ, ਇਹਨਾਂ ਦਾ ਨਾਲ ਮਾਈਗ੍ਰੇਨ ਪਾ ਦੇ ਤੇ ਦੋ ਵਾਰੀ ਸੁੰਘਣੀ ਇਹਨਾਂ ਨੇ। ਇਹ ਮਾਈਗ੍ਰੇਨ ਪਾਤਾ ਪਹਿਲੇ?
ਬਸ ਇਹ ਤਾਂ ਮਹੀਨਾ ਡੇਢ ਮਹੀਨਾ ਬਾਅਦ ਤੋਂ ਬਾਅਦ ਆਹੀ ਨਹੀਂ ਮੁੱਕਣੀ ਨੀ, ਬਸ ਦੁਬਾਰੇ ਆਉਣਾ ਨਹੀਂ ਪੈਂਦਾ, ਦੁਬਾਰੇ ਆਉਣਾ ਹੀ ਨਹੀਂ ਪੈਂਦਾ।
ਇਹੀ ਨਹੀਂ, ਇਹ ਤਾਂ ਸਾਲ ਨਹੀਂ ਮੁੱਕਣੀ ਤੁਹਾਡੇ ਕੋਲੋਂ।
ਥੋੜਾ।
ਦੋ ਟਾਈਮ ਇਹਦਾ, ਇਹਨੂੰ ਡੱਬੀ ਨੂੰ ਨੱਕ ਲਾਉਣਾ ਸਮਾਰ ਕੇ, ਨੱਕ ਲਾ ਕੇ।